ਢਾਈ ਸਾਲ ਪਹਿਲਾਂ ਲੋਕਾਂ ਨੇ ਬਹੁਤ ਜੋਸ਼ ਖਰੋਸ਼ ਦੇ ਨਾਲ ਜਿਹੜੀ ਇਹ ਸਰਕਾਰ ਬਣਾਈ ਸੀ ਔਰ ਸਰਕਾਰ ਨੇ ਇਨਕਲਾਬ ਲਿਆਉਣ ਦਾ ਵਾਅਦਾ ਕੀਤਾ ਸੀ ਕਿ ਵੀ ਪੂਰੇ ਪੰਜਾਬ 'ਚ ਇੱਕ ਐਸਾ ਇਨਕਲਾਬ ਆਊਗਾ ਕਿ ਹਰ ਜਿਹੜੀ ਡਿਵੈਲਪਮੈਂਟ ਦਾ ਕੰਮ ਹੈ, ਉਹ ਪੂਰੀ ਪ੍ਰਾਇਰਟੀ ਦੇ ਨਾਲ ਪਹਿਲੇ ਛੇ ਮਹੀਨੇ ਕੰਪਲੀਟ ਕਰ ਦਿਆਂਗੇ। ਪਰ ਮੈਂ ਦੱਸਣਾ ਚਾਹੁੰਦਾ, ਜਿਹੜੀ ਸਾਡੀ ਰੋਡ ਬਣਾਈ ਹੋਈ ਸੀ, ਸਾਡੀ ਸਰਕਾਰ ਵੇਲੇ ਬਣੀ ਸੀ, ਆਹ ਦੇਖੋ ਦੇਖੋ ਟਾਈਲਾਂ ਲੱਗੀਆਂ, ਪੇਵਰ ਬਲੋਕ ਲੱਗੇ ਹੋਏ ਨੇ। ਉਦੋਂ ਬਾਅਦ ਇਸ ਰੋਡ ਦੇ ਉੱਤੇ ਜਿਹੜਾ ਅੱਜ ਟ੍ਰੈਫਿਕ ਦਾ ਬੋਝ ਹੈ, ਉਹ ਮੈਂ ਕਹਿੰਦਾ ਵੀ ਇੱਕ ਨੈਸ਼ਨਲ ਹਾਈਵੇ ਜਿੰਨਾ ਬੋਝ ਹੈ ਇਸ ਰੋਡ ਦੇ ਉੱਤੇ। ਏਅਰਪੋਰਟ ਦੀ ਮੈਕਸੀਮਮ ਜਿਹੜੀ ਟ੍ਰੈਫਿਕ ਹੈ, ਇੱਥੋਂ ਹੋ ਕੇ ਜਾਂਦੀ ਹੈ ਔਰ ਈਵਨ ਇੱਥੋਂ ਜਿਹੜਾ ਅਪ ਟੂ ਆਪਣਾ ਰੋਡ ਜਿਹੜੀ ਟਰਾਂਸਪੋਰਟ ਸਾਰੀ ਇੱਥੋਂ ਲੋਕ ਹੋ ਕੇ ਜਾਂਦੇ ਨੇ, ਜਾਂ ਜਿੰਨੇ ਲੋਕਾਂ ਨੇ ਚੰਡੀਗੜ੍ਹ ਜਾਣਾ ਹੈਗਾ, ਇਹਨਾਂ ਪੱਚੀ ਛੱਬੀ ਪਿੰਡ ਨੇ ਜਿਹੜੇ ਨਾਲ ਲੱਗਦੇ ਨੇ, ਜਾਂ ਜ਼ੀਰਕਪੁਰ ਜਾਣਾ ਹੈਗਾ, ਜਾਂ ਹੋਰ ਜਿਹੜੇ ਟਰਾਂਸਪੋਰਟ ਦੇ ਕੰਮ ਨੇ, ਉਹ ਸਾਰੇ ਇਸ ਰੋਡ ਤੋਂ ਹੁੰਦੇ ਨੇ। ਪਰ ਮੈਂ ਕਹਿੰਦਾ ਵੀ ਸਰਕਾਰ ਨੇ ਢਾਈ ਸਾਲ ਦੇ ਵਿੱਚ ਜੇ ਇੱਕ ਰੁਪਈਆ, ਮੈਂ ਕਹਿ ਸਕਦਾ ਵੀ ਚਲੋ ਕਹਿੰਦੇ ਬਹੁਤ ਵੱਡੀ ਗੱਲ ਆ ਵੀ ਸੜਕ ਦਾ ਇੱਕ ਰੁਪਈਆ ਜੇ ਡਿਵੈਲਪਮੈਂਟ ਉੱਤੇ ਖਰਚ ਕੀਤਾ ਹੋਵੇ ਪੰਜਾਬ 'ਚ ਜਾਂ ਸਾਡੇ ਹਲਕੇ 'ਚ ਕੀਤਾ ਹੋਵੇ, ਤਾਂ ਮੈਂ ਦੇਣਦਾਰ ਹੂੰ ਇਸ ਗੱਲ ਦਾ। ਮੈਂ ਐਮਐਲਏ ਸਾਹਿਬ ਨੂੰ ਇਹ ਵੀ ਕਿਹਾ, ਜਿਹੜੀਆਂ ਸੜਕਾਂ ਮੈਂ ਮਨਜ਼ੂਰ ਕੀਤੀਆਂ, ਜਿਹੜੀਆਂ ਸੜਕਾਂ ਮੈਂ ਬਣਾਈਆਂ, ਔਰ ਉਹਨਾਂ ਸੜਕਾਂ ਦੀ ਤੁਸੀਂ ਰਿਪੇਅਰ ਕਰਾ ਦਿਓ। ਜਿਹੜੀਆਂ ਸੜਕਾਂ ਡਿਊ ਸੀ ਸਾਰੀ, ਇੱਕ ਇੱਕ ਰੋਡ ਬਚੀ ਸੀ ਇਕੱਲੀ ਆਪਣੀ, ਜਿਹੜੀ ਆਪੂ ਜਿਹੜੀ ਆਪਣੀ ਪ੍ਰਧਾਨ ਮੰਤਰੀ ਯੋਜਨਾ ਸੀਗੀ ਇਹ ਰੋਡ ਇਹ, ਔਰ ਇਹਦੇ ਸੱਤ ਸਾਲ ਪੂਰੇ ਨਹੀਂ ਹੋਏ ਸੀਗੇ, ਪਰ ਲੇਕਿਨ ਫਿਰ ਵੀ ਮੈਂ ਲੈ ਕੇ ਜਗਤਪੁਰੇ ਤੋਂ ਅਪ ਟੂ ਨਡਿਆਲੀ ਤੱਕ ਵੀ ਜਾ ਕੇ ਦੇਖੋ ਰੋਡ ਨੂੰ ਤੇ ਜ਼ੀਰਕਪੁਰ ਤੱਕ, ਭਵਾਤ ਤੱਕ ਇਹ ਰੋਡ ਬਹੁਤ ਸ਼ਾਨਦਾਰ ਰੋਡ ਬਣਾਈ ਹੋਈ ਸੀ। ਪਰ ਲੇਕਿਨ ਉਸ ਤੋਂ ਬਾਅਦ ਇਹਦੇ ਉੱਤੇ ਨਾ ਕੋਈ ਰੋੜੀ, ਨਾ ਬਾਜਰੀ, ਨਾ ਇਹਦੇ ਉੱਤੇ ਮੁੜ ਕੇ ਸਰਕਾਰ ਨੇ ਕਦੇ ਧਿਆਨ ਦਿੱਤਾ ਹੈ। ਅੱਜ ਇੱਥੋਂ ਦੇ ਲੋਕ ਤਰਾਹ ਤਰਾਹ ਕਰਦੇ ਨੇ ਇਸ ਗੱਲ ਨੂੰ ਕਿ ਇਨਕਲਾਬ ਕਿੱਧਰ ਗਿਆ। ਜੇ ਇਨਕਲਾਬ ਇਹ ਟੋਏ ਨੇ ਤਾਂ ਇਹ ਇਨਕਲਾਬ ਨਹੀਂ, ਤਾਂ ਲੋਕਾਂ ਦੇ ਸਿਰ 'ਚ ਸਵਾਹ ਪਾਉਣ ਵਾਲੀ ਗੱਲ ਹੈ ਇਸ ਵੇਲੇ। ਔਰ ਸਮੁੱਚੇ ਇਲਾਕੇ ਦੇ ਲੋਕ, ਸਾਡੇ ਐਮਐਲਏ ਸਾਹਿਬ ਪਹਿਲੀ ਗੱਲ ਤਾਂ ਕਿਸੇ ਪਿੰਡ ਜਾਂਦੇ ਨਹੀਂ, ਤੇ ਜੇ ਐਮਐਲਏ ਸਾਹਿਬ ਨੂੰ ਜੇ ਬਾਈ ਦੀ ਵੇ ਕੋਈ ਪ੍ਰੋਬਲਮ ਹੈਗੀ ਆ ਜਾਂ ਮਾੜਾ ਮੋਟਾ ਕੋਈ ਆਈ ਸਾਈਟ ਵੀਕ ਹੈਗੀ ਉਹਨਾਂ ਦੀ, ਤਾਂ ਐਨਕਾਂ ਅਸੀਂ ਲੈ ਕੇ ਦੇ ਦਿੰਦੇ ਹਾਂ ਵੀ ਆਹ ਐਨਕਾਂ ਲਾ ਕੇ ਦੇਖੋ ਆ ਕੇ ਭਾਈ, ਵੀ ਤੁਸੀਂ ਜੋ ਲੋਕਾਂ ਨੇ ਲੋਕਾਂ ਨੇ ਤੁਹਾਨੂੰ ਸਤੱਤਰ ਹਜ਼ਾਰ ਵੋਟ ਪਾਈ ਹੈ, ਛੋਟੀ ਮੋਟੀ ਵੋਟ ਨਹੀਂ ਪਾਈ, ਔਰ ਇੰਨੀ ਦੱਬ ਕੇ ਵੋਟਾਂ ਪਾਈਆਂ ਨੇ ਕਿ ਤੁਸੀਂ ਅੱਜ ਤੁਸੀਂ ਉਹਨਾਂ ਵੋਟਾਂ ਦਾ ਕੋਈ ਮੁੱਲ ਇੱਕ ਰੁਪਈਆ ਵੀ ਮੋੜਿਆ ਹੋਵੇ ਤਾਂ ਮੈਂ ਮੈਂ ਉਹਨੂੰ ਪੁੱਛਣਾ ਚਾਹੁੰਦਾ, ਕੋਈ ਮੋੜਿਆ ਇੱਕ ਰੁਪਈਆ ਮੁੱਲ? ਔਰ ਜਿੰਨੀਆਂ ਗ੍ਰਾਂਟਾਂ ਵੀ ਸਾਡੇ ਇਲਾਕੇ ਦੀਆਂ ਅਸੀਂ ਸਾਰੀਆਂ ਅਸੀਂ ਦਿੱਤੀਆਂ, ਹਾਲ ਤੱਕ ਲੋਕਾਂ ਕੋਲ, ਪੰਚਾਇਤਾਂ ਕੋਲ ਉਹੀ ਪੈਸੇ ਪਏ ਨੇ, ਪਰ ਉਹਨਾਂ ਦੀ ਵੀ ਪਾਬੰਦੀ ਲਾਈ ਹੋਈ ਹੈ। ਅੱਜ ਇਲਾਕੇ ਦੇ ਲੋਕਾਂ ਨੂੰ ਮਜਬੂਰ ਹੋ ਕੇ ਆਪਣੀਆਂ ਟਰਾਲੀਆਂ ਨਾਲ ਮਿੱਟੀ ਪਾਉਣੀ ਪੈ ਰਹੀ ਹੈ। ਮਿੱਟੀ ਪਾਉਂਦੇ ਮਗਰੋਂ ਪਹਿਲਾਂ ਮੀਂਹ ਪੈ ਜਾਂਦਾ, ਮੀਂਹ ਪੈਣ ਤੋਂ ਬਾਅਦ ਮੁੜ ਕੇ ਫਿਰ ਉਹ ਤੋਂ ਵੱਡਾ ਆਪਣੇ ਟੋਏ ਪੈ ਜਾਂਦੇ ਆ। ਤੇ ਕੀ ਇਹ ਲੋਕਾਂ ਦਾ ਕੀ ਕਸੂਰ ਹੈ ਕਿ ਲੋਕਾਂ ਨੇ ਭਗਵੰਤ ਮਾਨ ਦੀ ਸਰਕਾਰ ਇਸ ਲਈ ਬਣਾਈ ਸੀ ਕਿ ਸਾਨੂੰ ਟੋਇਆਂ ਵਿੱਚੋਂ ਲੰਘਣਾ ਪਊਗਾ? ਮੈਂ ਇੱਕ ਚੀਜ਼ ਦੇਖੀ ਹੈ ਕਿ ਸੜਕ ਦੇ ਟੋਏ ਦੇਖੇ, ਪਰ ਟੋਆਂ ਸੜਕ ਪਹਿਲੀ ਵਾਰ ਦੇਖੀ ਹੈ ਇਹ।
ਇੰਨੀ ਮੰਦੀ ਹਾਲਤ ਇਸ ਰੋਡ ਦੀ ਹੈਗੀ ਆ ਤੇ ਇਹਨਾਂ ਲੋਕਾਂ ਦਾ ਵਿਚਾਰਿਆਂ ਦਾ ਕੀ ਕਸੂਰ ਹੈ? ਇਹ ਸਰਕਾਰ ਨੂੰ ਪੁੱਛਣਾ ਚਾਹੁੰਦੇ ਆ ਕਿ ਸਾਨੂੰ ਇਸ ਗੱਲ ਦਾ ਜਵਾਬ ਦਿੱਤਾ ਜਾਵੇ ਕਿ ਇਹ ਸੜਕ ਬਣੂਗੀ ਜਾਂ ਇਹ ਰੱਬ ਸਹਾਰੇ ਛੱਡ ਕੇ ਜਾਓਗੇ। ਇਹ ਗੱਲ ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ। ਇੰਨਾ ਜ਼ਿਆਦਾ ਟ੍ਰੈਫਿਕ ਬੋਝ ਹੈ ਇਸ ਰੋਡ ਦੇ ਉੱਤੇ ਕਿ ਜਿੰਨੇ ਸਕੂਲਿੰਗ ਹੈ, ਹਸਪੀਟਲ ਹੈ, ਪੀਜੀ ਜਾਂਦੇ ਨੇ ਜਾਂ ਜੌਬ ਕਰਨ ਵਾਸਤੇ ਜਾਂਦੇ ਨੇ ਜਾਂ ਏਅਰਪੋਰਟ ਨੂੰ ਲੋਕ ਜਾਂਦੇ ਨੇ, ਔਰ ਮੈਕਸਿਮਮ ਲੋਕ ਇੱਥੋਂ ਦੇ ਗੁਜ਼ਰ ਕੇ ਹੋ ਕੇ ਜਾਂਦੇ ਨੇ। ਔਰ ਇੱਥੇ ਤਾਂ ਕਈ ਵਾਰ ਆਟੋ ਰਿਕਸ਼ੇ ਪਲਟੇ ਨੇ ਬੱਚਿਆਂ ਦੇ, ਔਰ ਬੱਚਿਆਂ ਦੇ ਗਾਹਾਂ ਮਾਂ ਪਿਓ ਦੀ ਚਿੰਤਾ, ਜਿਹੜਾ ਬੱਚਾ ਚੰ- ਚੰਡੀਗੜ੍ਹ ਚੰਗਾ ਭਲਾ ਆ ਜਾਊਗਾ, ਪਰ ਆਹ ਡੇਢ ਕਿਲੋਮੀਟਰ ਟੁੱਟ ਜਾਓ, ਬੱਚੇ ਦਾ ਕੋਈ ਤ- ਹਾਲਾਤ ਨਹੀਂ ਕਿ ਘਰੇ ਪਹੁੰਚ ਕੇ ਨਹੀਂ ਪਹੁੰਚੂਗਾ। ਔਰ ਹੁਣ ਤੁਹਾਡੇ ਸਾਹਮਣੇ ਲੇਡੀਜ਼ ਇੱਥੋਂ ਲੰਘ ਕੇ ਗਈਆਂ ਨੇ ਸਕੂਟਰ ਦੇ ਉੱਤੇ, ਆਪਾਂ ਦੇਖਿਆ ਜੇ ਇੱਕ ਲੇਡੀਜ਼ ਪਾਣੀ 'ਚ ਗਿਰ ਜਾਂਦੀ ਹੈ ਤਾਂ ਲੱਤ ਟੁੱਟਣੀ ਬਰਾ- ਮਾਮੂਲੀ ਗੱਲ ਹੈ। ਤੋ ਇਸ ਕਰਕੇ ਹੱਥ ਬੰਨ੍ਹ ਕੇ ਸਰਕਾਰ ਨੂੰ ਮੇਰੀ ਬੇਨਤੀ ਹੈ ਕਿ ਜਾਗੋ, ਹੁਣ ਸੌਵੋ ਨਾ, ਜਾਗੋ, ਜਾ ਕੇ ਇਸ ਰੋਡ ਦਾ ਜ਼ਰੂਰ ਧਿਆਨ ਕਰੋ ਤਾਂ ਕਿ ਲੋਕਾਂ ਨੂੰ ਇੱਕ ਰਿਲੀਫ ਮਿਲ ਸਕੇ। ਕਿ ਜੇ ਕਮ ਸੇ ਕਮ ਸਰਕਾਰ ਕਰੇ ਤਾਂ ਇਹ ਤਾਂ ਕੋਈ ਪ- ਆਪਣਾ ਕੋਈ ਕੇਰੀ ਪਵਾ ਦੇਵੇ, ਕੋਈ ਸਟੋਨ ਡਸਟ ਪਵਾ ਦੇਵੇ ਜਾਂ ਕੋਈ ਸਰਕਾਰ ਟੈਂਪਰੇਰੀ ਇੰਤਜ਼ਾਮ ਕਰੇ, ਪਰ ਲੇਕਿਨ ਸਰਕਾਰ ਨੂੰ ਕਰਨਾ ਚਾਹੀਦਾ ਕੁਛ ਨਾ ਕੁਛ। ਸਰਕਾਰ ਕੀ ਨਹੀਂ ਕਰ ਸਕਦੀ? ਸਰਕਾਰ ਇੱਕ ਪਾਸੇ ਤਾਂ ਸਰਕਾਰ ਇੱਕ ਪਾਸੇ ਤਾਂ ਕਹਿੰਦੀ ਹੈ ਕਿ ਅਸੀਂ ਬਹੁਤ ਵੱਡੇ ਵੱਡੇ ਪ੍ਰੋਜੈਕਟ ਆ, ਢਾਈ ਸਾਲ ਦੀਆਂ ਬਹੁਤ ਸਾਡੀਆਂ ਪ੍ਰਾਪਤੀਆਂ, ਅੱਜ ਅਖਬਾਰਾਂ 'ਚ ਬਿਆਨ ਲੱਗੇ ਹੋਏ ਨੇ। ਆਹ ਪ੍ਰਾਪਤੀ ਢਾਈ ਸਾਲ ਦੀ ਸਰਕਾਰ ਦੀ, ਜੇ ਇਹ ਪ੍ਰਾਪਤੀ ਹੈ ਤਾਂ ਸਰਕਾਰ ਦੀ ਪ੍ਰਾਪਤੀ ਗਿਣਾਉਣ ਦੀ ਜ਼ਰੂਰਤ ਨਹੀਂ ਹੈ। ਮੈਂ ਕਹਿੰਦਾ ਇਹਨਾਂ ਲੋਕਾਂ ਨੂੰ ਮੰਦਬੁੱਧੀ ਦੇ ਸ਼ਿਕਾਰ ਇਹ ਲੋਕ ਹੈਗੇ ਨੇ। ਜੇ ਕਿਸਾਨ ਨਾ ਹੋਵੇ ਤਾਂ ਹਿੰਦੁਸਤਾਨ ਨਹੀਂ ਬਚਦਾ। ਹਿੰਦੁਸਤਾਨ ਦੀ ਇਕਨੋਮੀ ਸਾਰੀ ਕਿਸਾਨ ਤੇ ਨਿਰਭਰ ਕਰਦੀ ਹੈ। ਔਰ ਇੱਦਾਂ ਦੇ ਬਿਆਨ ਦੇਣ ਤੋਂ ਪਹਿਲਾਂ ਇਹਨਾਂ ਲੋਕਾਂ ਦਾ ਇਲਾਜ ਕਰਾਉਣਾ ਪਹਿਲਾਂ ਜ਼ਰੂਰੀ ਹੈ, ਔਰ ਇਹ ਇਲਾਜ ਹੋਣਾ ਬਹੁਤ ਜ਼ਰੂਰੀ ਹੈ। ਉਹਦਾ ਕਾਰਨ ਹੈ ਕਿ ਹਿੰਦੁਸਤਾਨ ਦਾ ਕਿਸਾਨ ਨਾ ਅੱਤਵਾਦੀ ਹੈ, ਨਾ ਖਾਲਿਸਤਾਨੀ ਹੈ, ਉਹ ਦੇਸ਼ ਪੱਖੀ ਹੈ, ਦੇਸ਼ ਦੇ ਬ- ਬ- ਵਿਕਾਸ ਪੱਖੀ ਹੈ। ਜੇ ਅੱਜ ਹਿੰਦੁਸਤਾਨ ਨੂੰ ਆਪ- ਆਤਮ ਨਿਰਭਰ ਬਣਾਇਆ ਤਾਂ ਕਿਸਾਨ ਨੇ ਬਣਾਇਆ ਖਾਣੇ 'ਚ, ਨਹੀਂ ਬਾਹਰਲੇ ਮੁਲਕਾਂ ਤੋਂ ਕਣਕਾਂ ਮੁੱਲ ਖਰੀਦਦੇ ਸੀ, ਅਮਰੀਕਾ ਵਰਗੇ ਮੁਲਕਾਂ ਤੋਂ। ਤੇ ਅੱਜ ਇਹਨਾਂ ਨੂੰ ਇੱਦਾਂ ਦੇ ਬਿਆਨ ਦੇ ਕੇ ਕਿਸਾਨੀ ਨੂੰ ਵਿਗਾੜਨਾ ਨਹੀਂ ਚਾਹੀਦਾ, ਔਰ ਕਿਸਾਨੀ ਦੀ ਜਿਹੜੀ ਅਣਖ ਹੈ ਉਹਦੇ ਤੇ ਬਹੁਤ ਵੱਡਾ ਦਾਗ ਲਾ ਰਹੇ ਲੋਕ। ਇਹ ਪਰਚਾ ਹੋਣਾ ਚਾਹੀਦਾ ਬਕਾਇਦਾ। ਉੱਥੇ ਕੱਲ੍ਹ ਵਿਧਾਨ ਸਭਾ ਦੇ ਹਿਮਾਚਲ ਦੇ ਵਿੱਚ ਬੜਾ ਵੱਡਾ ਰੌਲਾ ਪਿਆ ਇਸ ਗੱਲ ਦੇ ਉੱਤੇ। ਉੱਥੋਂ ਦੇ ਜਿਹੜੀ ਜਿਹੜੀ ਸਾਡੀ ਕਾਂਗਰਸ ਪਾਰਟੀ ਸਰਕਾਰ ਆ, ਉਹਨਾਂ ਨੇ ਕਿਹਾ ਬਕਾਇਦਾ, ਉੱਥੇ ਡਿਮਾਂਡ ਕੀਤੀ ਇਸ ਗੱਲ ਦੀ ਕਿ ਇਹਨਾਂ ਨੂੰ ਲਗਾਮ ਦੇ ਸਰਕਾਰ, ਭਾਰਤੀ ਜਨਤਾ ਪਾਰਟੀ ਆਪਣੇ ਐਮਪੀਆਂ ਨੂੰ, ਉਹਨੂੰ ਬਜਾਏ ਸਾਡੇ ਪੰਜਾਬ ਦੀ ਜਾਂ ਕਿਸਾਨ ਦੀ ਗੱਲ ਕਰਦੇ, ਆਪਣੇ ਸੂਬੇ ਦੀ ਗੱਲ ਕਰਨੀ ਚਾਹੀਦੀ ਹੈ।